ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤ ਸਨਮਾਨਯੋਗ ਸ਼ਖਸੀਅਤ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਮਹਿਲ, ਕਲਗੀਧਰ ਪਿਤਾ ਜੀ ਦੇ ਪੂਜਨੀਕ ਮਾਤਾ, ਸਾਹਿਬਜ਼ਾਦਿਆਂ ਦੇ ਆਦਰਯੋਗ ਦਾਦੀ ਜੀ ਧੰਨ ਮਾਤ ਗੁਜਰ ਕੌਰ ਜੀ ਦੇ ਜਨਮ ਸ਼ਤਾਬਦੀ, ਜੋ ਚੌਥੀ ਸ਼ਤਾਬਦੀ ਪੰਥ ਮਨਾ ਰਿਹਾ, ਬੜੇ ਅਦਬ ਨਾਲ, ਸਤਿਕਾਰ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਤਾ ਜੀ ਦੇ ਜਨਮ ਦੀ ਚੌਥੀ ਸ਼ਤਾਬਦੀ ਦੇ ਜਿਹੜੇ ਮੁੱਖ ਸਮਾਗਮ ਨੇ, ਉਹ ਭਾਵੇਂ ਸ੍ਰੀ ਕਰਤਾਰਪੁਰ, ਜੋ ਜਲੰਧਰ ਦੇ ਕੋਲ ਕਰਤਾਰਪੁਰ ਹੈ, ਉੱਥੇ ਰੱਖੇ, ਕਿਉਂਕਿ ਮਾਤਾ ਜੀ ਦਾ ਜਨਮ ਜਿਹੜਾ ਉੱਥੇ ਹੋਇਆ, ਬਚਪਨ ਉੱਥੇ ਬੀਤਿਆ, ਪਿਤਾ ਭਾਈ ਲਾਲ ਚੰਦ ਜੀ ਤੇ ਮਾਤਾ ਬਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ। ਜੋ ਪੇਕਿਆਂ ਦਾ ਪਿਛੋਕੜ ਸੀ, ਉਹ ਲਖਨੌਰ ਨਗਰ, ਜੋ ਅੱਜ ਕੱਲ੍ਹ ਹਰਿਆਣੇ 'ਚ ਹੈ, ਉਸ ਜਗ੍ਹਾ ਸੀ ਮਾਤਾ ਜੀ ਦਾ। ਤੋ ਇਹ ਜਿਹੜੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ, ਆਪਾਂ ਸਾਰੇ ਜਾਣਦੇ ਹਾਂ ਕਿ ਮਾਤਾ ਜੀ ਦੀ ਸ਼ਹਾਦਤ ਦਾ ਸਥਾਨ ਹੈ, ਮਾਤਾ ਜੀ ਦੀ ਕਰਮ ਭੂਮੀ ਹੈ, ਜੋ ਧਰਮ ਵਾਸਤੇ ਮਹਾਨ ਕੁਰਬਾਨੀ ਮਾਤਾ ਜੀ ਨੇ ਕੀਤੀ। ਤੋ ਲਾਸਾਨੀ ਜੀਵਨ, ਅਦੁੱਤੀ ਜੀਵਨ ਹੈ ਮਾਂ ਗੁਜਰੀ ਜੀ ਦਾ, ਜਿਹਨੂੰ ਯਾਦ ਕਰਦਿਆਂ, ਹਿਰਦੇ 'ਚ ਵਸਾਉਂਦਿਆਂ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ। ਬਾਈ ਤਰੀਕ ਨੂੰ ਭੋਗ ਪੈਣਗੇ। ਰਾਤ ਨੂੰ ਲਗਭਗ ਛੇ ਵਜੇ ਤੋਂ ਰਾਤ ਸਾਢੇ ਦਸ ਵਜੇ ਤੱਕ ਵਿਸ਼ੇਸ਼ ਗੁਰਮਤਿ ਸਮਾਗਮ, ਤਾਂ ਕਿ ਅਸੀਂ ਉਹ ਅਸੀਸਾਂ, ਉਹ ਪ੍ਰੇਰਨਾ, ਉਹ ਸਿੱਖਿਆ ਲੈ ਸਕੀਏ ਜੋ ਮਾਂ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਦਿੱਤੀ। ਤੋ ਉਹ ਵਿਸ਼ੇਸ਼ ਸਮਾਗਮ ਹੋਣਗੇ। ਸੰਗਤ ਨੂੰ ਬੇਨਤੀ ਹੈ ਕਿ ਜਿਹੜੀ ਸੰਗਤ ਸ਼੍ਰੀ ਕਰਤਾਰਪੁਰ ਹਾਜ਼ਰੀ ਭਰ ਸਕਦੀ ਹੈ, ਉਹ ਜ਼ਰੂਰ ਭਰਨ ਸ਼੍ਰੀ ਕਰਤਾਰਪੁਰ ਸਾਹਿਬ। ਤੋ ਜਿਹੜੀ ਚੌਗਿਰਦੇ ਦੀ ਆਪਣੀ ਸੰਗਤ ਹੈ ਸਾਰੀ ਇੱਥੇ ਫਤਿਹਗੜ੍ਹ ਸਾਹਿਬ ਦੇ ਚੌਗਿਰਦੇ ਦੀ, ਉਹ ਹਾਜ਼ਰੀਆਂ ਭਰ ਕੇ ਬਾਈ ਤਰੀਕ ਦੀ ਸ਼ਾਮ ਨੂੰ ਖੁਸ਼ੀਆਂ ਪ੍ਰਾਪਤ ਕਰੋ ਸਤਿਗੁਰੂ ਜੀ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰੀ ਜੀ ਦਾ ਚਾਰ ਸੌ ਸਾਲਾ ਜਿਹੜੀ ਸ਼ਤਾਬਦੀ ਹੈ, ਜਨਮ ਦਿਹਾੜਾ ਹੈ, ਉਸ ਸੰਬੰਧ ਵਿੱਚ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਔਰ ਬਾਈ ਤਰੀਕ ਨੂੰ ਇਹਦਾ ਜਿਹੜਾ ਭੋਗ ਹੈ ਸਵੇਰੇ ਨੌ ਵਜੇ ਅੰਦਰ ਦਰਬਾਰ ਸਾਹਿਬ 'ਚ ਪਏਗਾ। ਉਪਰੰਤ ਸ਼ਾਮ ਨੂੰ ਛੇ ਵਜੇ ਰਹਿਰਾਸ ਤੋਂ ਬਾਅਦ ਇੱਕ ਜਿਹੜਾ ਕੀਰਤਨ ਦਰਬਾਰ ਹੈ ਉਹਨਾਂ ਦੀ ਯਾਦ ਵਿੱਚ ਉਹ ਕਰਾਇਆ ਜਾਏਗਾ। ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਹੁੰਮ ਹੁਮਾ ਕੇ ਕੀਰਤਨ ਵੀ ਸੁਣੋ ਤੇ ਸਵੇਰੇ ਭੋਗ ਦੇ ਵਿੱਚ ਵੀ ਸ਼ਾਮਲ ਹੋਵੇ, ਤਾਂ ਕਿ ਮਾਤਾ ਜੀ ਨੂੰ ਜਿਹੜਾ ਉਹਨਾਂ ਦਾ ਇਹ ਸਥਾਨ ਹੈ ਇੱਥੇ ਯਾਦ ਕੀਤਾ ਜਾ ਸਕੇ।